ਉਮੀਦ ਕਰਦਾ ਹਾਂ ਕਿ ਆਪ ਸਭ ਠੀਕ ਹੋਵੋਗੇ। ਪਿਆਰਿਓ, ਅੱਜ ਅਸੀਂ Baba MahaHarnam Singh Ji ਡੇਰਾ ਰੂਮੀ Bhucho Kalaan Bathinda ਜੀ ਦੇ ਜੀਵਨ ਕੌਤਕ, ਜੋ ਕਿ ਭਾਗ ਪਹਿਲੇ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਭਾਗ ਤੋਂ ਅਸੀਂ ਸੋਲਾਂ ਸਾਖੀਆਂ ਪਹਿਲਾਂ ਪੜ੍ਹ ਚੁੱਕੇ ਹਾਂ। ਅੱਜ ਅਸੀਂ ਸਤਾਰ੍ਹਵੀਂ ਅਤੇ ਅਠਾਰ੍ਹਵੀਂ ਸਾਖੀ ਪੜ੍ਹਨ ਜਾ ਰਹੇ ਹਾਂ। ਸੋ ਆਓ ਪਿਆਰ ਅਤੇ ਭਾਵਨਾ ਸਹਿਤ ਸਰਵਨ ਕਰਨਾ ਜੀ। ਸਾਖੀ ਸਤਾਰ੍ਹਵੀਂ, ਦਰਗਾਹੀ ਹੁਕਮ ਅਨੁਸਾਰ ਘਰ ਆਉਣਾ ਤੇ ਮੁੜ ਚਾਲੇ। ਪੰਜ ਸਾਲ ਬਾਅਦ ਆਸਣ ਚੁੱਕ ਕੇ ਚਲਦੇ ਚਲਦੇ ਹਰਿਦੁਆਰ, ਰਿਸ਼ੀਕੇਸ਼ ਹੁੰਦੇ ਹੋਏ ਬਦਰੀਨਾਥ ਚਲੇ ਗਏ। ਫਿਰ ਉਸ ਤੋਂ ਅੱਗੇ ਕਿਸੇ ਥਾਂ ਕਿਤੇ ਜੰਗਲ ਵਿੱਚ ਤਪੱਸਿਆ ਕਰਦੇ ਰਹੇ। ਫਿਰ ਜਿਵੇਂ ਆਪ ਦੱਸਦੇ ਹਨ, ਅਸੀਂ ਹੇਮਕੁੰਟ ਦੇ ਨੇੜੇ ਹੀ ਕਿਤੇ ਟਿਕੇ ਰਹੇ। ਉੱਥੇ ਕਈ ਰਿਸ਼ੀਆਂ ਨਾਲ ਮੇਲ ਹੋਇਆ, ਜਿਹੜੇ ਕਿ ਪੁਰਾਤਨ ਸਮੇਂ ਤੋਂ ਆਪਣੀ ਇੱਛਾ ਅਨੁਸਾਰ ਸਰੀਰ ਰੱਖਦੇ ਹਨ। ਯੋਗੀ ਜਨਾਂ ਨੇ ਦਸਵੇਂ ਦਵਾਰ ਸਵਾਸ ਟਿਕਾ ਲੈਣੇ, ਸੌ ਸੌ ਬਰਸ ਜਾਂ ਇਸ ਤੋਂ ਵੀ ਵੱਧ ਸਮਾਂ ਸਮਾਧੀ ਲਾ ਕੇ ਬੈਠਣਾ। ਐਸੇ ਮਹਾਨ ਯੋਗੀ ਜਨ ਵੀ ਇੱਥੇ ਮਿਲੇ। ਫਿਰ ਉਸ ਤੋਂ ਬਾਅਦ ਦੱਸਦੇ ਸਨ, ਕੁਝ ਐਸੇ ਸਿੱਖਾਂ ਦੇ ਵੀ ਦਰਸ਼ਨ ਹੋਏ ਜਿਹੜੇ ਦਸਮ ਪਾਤਸ਼ਾਹ ਦੇ ਸਮੇਂ ਤੋਂ ਹੀ ਗੁਰੂ ਦੇ ਹੁਕਮ ਅਨੁਸਾਰ ਸਰੀਰ ਰੱਖ ਕੇ ਜੰਗਲਾਂ ਵਿੱਚ ਵਿਚਰਦੇ ਹਨ। ਇਹ ਸਿੱਖ ਵਿਦੇਹ ਮੁਕਤ ਅਵਸਥਾ ਵਾਲੇ ਹੁੰਦੇ ਹਨ। ਜਿਸ ਵੇਲੇ ਸੰਸਾਰ ਵਿੱਚ ਗੁਰਮੁਖ ਜੀਵਨ ਵਾਲੇ ਘਟਦੇ ਦਿਸਣ, ਤਾਂ ਗੁਰੂ ਦੇ ਹੁਕਮ ਅਨੁਸਾਰ ਇਹ ਸਰੀਰ ਧਾਰ ਕੇ ਸੰਸਾਰ ਵਿੱਚ ਫਿਰ ਤੋਂ ਗੁਰਸਿੱਖੀ ਪ੍ਰਚਾਰ ਦੀ ਸੇਵਾ ਨਿਭਾ ਕੇ ਆਪਣਾ ਸਮਾਂ ਪੂਰਾ ਕਰਕੇ ਦਰਗਾਹ ਨੂੰ ਚਲੇ ਜਾਂਦੇ ਹਨ। ਇਹਨਾਂ ਨੂੰ ਇਹ ਹੁਕਮ ਹੈ। ਇਸ ਦੇ ਨਾਲ ਇੱਕ ਭਵਿੱਖਤ ਬਚਨ ਕੀਤਾ ਕਿ ਜਦੋਂ ਧਰਮੀ ਪੁਰਖ ਰਾਜ ਕਰੇਗਾ, ਉਸ ਵੇਲੇ ਉਹੀ ਬਖਸ਼ਿਸ਼ਾਂ ਹੋਈਆਂ ਰੂਹਾਂ ਸਭ ਸਮਰੱਥਾ ਲੈ ਕੇ ਗੁਰੂ ਕੇ ਹੁਕਮ ਅਨੁਸਾਰ ਰਾਜ ਕਰਨਗੀਆਂ। ਧਰਮੀ ਪੁਰਖ ਹੀ ਸਭ ਦੇ ਜਥੇਦਾਰ ਹੋਣਗੇ। ਸੋ ਇੱਥੋਂ ਤੁਰ ਕੇ ਫਿਰ ਮੈਦਾਨੀ ਇਲਾਕੇ ਵੱਲ ਆ ਗਏ। ਇੱਥੇ ਬੈਠਿਆਂ ਨੂੰ ਹੁਕਮ ਹੋਇਆ ਕਿ ਜਾ ਕੇ ਇੱਕ ਵਾਰ ਮਾਤਾ ਜੀ ਨੂੰ ਮਿਲੋ, ਉਹਨਾਂ ਨੇ ਯਾਦ ਕੀਤਾ ਹੈ। ਹੁਕਮ ਮੰਨ ਕੇ ਚੱਲ ਪਏ, ਨਗਰ ਪਹੁੰਚੇ। ਜਿਸ ਵੇਲੇ ਘਰ ਗਏ, ਅੱਗੇ ਮਾਤਾ ਜੀ ਦਾ ਸਰੀਰ ਕੁਝ ਢਿੱਲਾ ਸੀ। ਘਰ ਕਿਸੇ ਜੀ ਨੇ ਆਵਾਜ਼ ਦੇ ਕੇ ਕਿਹਾ, ਮਾਂ, ਮਸਤਾਨਾ ਆ ਗਿਆ ਹੈ, ਤੂੰ ਯਾਦ ਕਰਦੀ ਸੀ।
ਮਾਂ ਨੇ ਅੱਖਾਂ ਖੋਲ੍ਹ ਕੇ ਵੇਖਿਆ, ਨਾਲ ਹੀ ਮਾਤਾ ਜੀ ਦੇ ਸਵਾਸ ਪੂਰੇ ਹੋ ਗਏ। ਬਾਬਾ ਜੀ ਨੇ ਮਾਤਾ ਜੀ ਨੂੰ ਨਮਸਕਾਰ ਕੀਤੀ ਤੇ ਫਿਰ ਘਰ ਨਹੀਂ ਠਹਿਰੇ, ਵਾਪਸ ਉਹਨੀਂ ਪੈਰੀਂ ਮੁੜ ਗਏ। ਇੱਥੋਂ ਚੱਲਦੇ ਹੋਏ ਬਹੁਤ ਦੂਰ ਨਿਕਲ ਗਏ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਿੱਠਾ ਰੀਠਾ ਸਾਹਿਬ ਅਸਥਾਨ ਹੈ। ਇੱਥੇ ਕੁਝ ਦਿਨ ਠਹਿਰੇ। ਇੱਥੋਂ ਚੱਲ ਕੇ ਆਗਰੇ ਹੁੰਦੇ ਹੋਏ ਹੋਰ ਕਈ ਅਸਥਾਨਾਂ ਨੂੰ ਪਵਿੱਤਰ ਚਰਨਾਂ ਦੀ ਛੋਹ ਦਿੰਦਿਆਂ ਭਾਗ ਲਗਾਉਂਦੇ ਗਏ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਸਾਖੀ ਅਠਾਰ੍ਹਵੀਂ। ਮੁਸਲਮਾਨ ਫਕੀਰ ਨੂੰ ਸੱਚੀ ਭਗਤੀ ਦਾ ਮਾਰਗ ਦਰਸਾਉਣਾ। ਬਾਬਾ ਜੀ ਜੰਗਲ ਵਿੱਚ ਰਹਿ ਰਹੇ ਸਨ ਅਤੇ ਇਸੇ ਜੰਗਲ ਵਿੱਚ ਇੱਕ ਮੁਸਲਮਾਨ ਫਕੀਰ ਰਹਿੰਦਾ ਸੀ। ਇਸ ਦੇ ਨੇੜੇ ਹੀ ਆਸਣ ਲਾ ਕੇ ਬੈਠ ਗਏ। ਕੁਝ ਚਿਰ ਪਿੱਛੋਂ ਉਸ ਦਾ ਇੱਕ ਮੁਰੀਦ ਇੱਧਰ ਆ ਨਿਕਲਿਆ। ਆਪ ਜੀ ਨੂੰ ਬੈਠਿਆਂ ਵੇਖ ਕੇ ਕਹਿਣ ਲੱਗਾ, ਸੰਤ ਜੀ, ਤੁਸੀਂ ਕਿੱਥੋਂ ਆਏ ਹੋ? ਆਪ ਜੀ ਨੇ ਸਾਰੀ ਗੱਲਬਾਤ ਦੱਸੀ। ਇਹ ਸੁਣ ਕੇ ਕਹਿਣ ਲੱਗਾ, ਤੁਹਾਡਾ ਇੱਥੇ ਰਹਿਣਾ ਮੁਸ਼ਕਲ ਹੈ। ਬਾਬਾ ਜੀ ਨੇ ਪੁੱਛਿਆ, ਕਿਉਂ? ਉਹ ਬੋਲਿਆ, ਮੇਰਾ ਪੀਰ ਹੈ, ਉਹ ਹੁਣ ਤਾਂ ਚਲੀਸੇ ਵਿੱਚ ਬੈਠਾ ਹੈ, ਦੋ ਚਾਰ ਦਿਨਾਂ ਤੱਕ ਬਾਹਰ ਆਵੇਗਾ। ਉਹ ਕਿਸੇ ਵੀ ਦੂਜੇ ਧਰਮ ਦੇ ਸੰਤ ਨੂੰ ਚੰਗਾ ਨਹੀਂ ਸਮਝਦਾ। ਬਾਬਾ ਜੀ ਕਹਿਣ ਲੱਗੇ, ਇਹ ਕਿਉਂ? ਜੇ ਕੋਈ ਕਿਸੇ ਦਾ ਵਿਗਾੜੇ ਨਾ ਤਾਂ ਉਸ ਨੂੰ ਤਾਂ ਕੋਈ ਵੀ ਮਾੜਾ ਨਹੀਂ ਸਮਝਦਾ, ਫਿਰ ਇਹ ਤਾਂ ਫੱਕਰ ਹੈ, ਇਸ ਨੂੰ ਕੀ ਇਹਨਾਂ ਗੱਲਾਂ ਨਾਲ? ਉਹ ਬੋਲਿਆ, ਜੀ ਇਤਨਾ ਤਾਂ ਮੈਨੂੰ ਪਤਾ ਨਹੀਂ, ਜਿਸ ਗੱਲ ਦਾ ਮੈਨੂੰ ਪਤਾ ਸੀ ਮੈਂ ਦੱਸ ਦਿੱਤਾ ਹੈ, ਅੱਗੇ ਤੁਹਾਡੀ ਮਰਜ਼ੀ। ਜੋ ਮੈਨੂੰ ਮੇਰੇ ਪੀਰ ਦਾ ਹੁਕਮ ਸੀ ਮੈਂ ਕਹਿ ਦਿੱਤਾ ਹੈ। ਉਸ ਨੇ ਮੈਨੂੰ ਨਸੀਹਤ ਕੀਤੀ ਹੈ ਕਿ ਕੋਈ ਕਿਸੇ ਦੂਜੇ ਧਰਮ ਦਾ ਪੁਰਸ਼ ਮੇਰੇ ਮੱਥੇ ਵੀ ਨਾ ਲੱਗੇ। ਉਸ ਪੀਰ ਦੇ ਮੁਰੀਦ ਪਾਸੋਂ ਸੁਣ ਆਪ ਜੀ ਨੇ ਕੋਈ ਉੱਤਰ ਨਹੀਂ ਦਿੱਤਾ, ਉਹ ਚਲਾ ਗਿਆ। ਸ਼ਾਮ ਨੂੰ ਜਦੋਂ ਪੀਰ ਨੇ ਅੰਦਰ ਬੈਠੇ ਨੇ ਆਵਾਜ਼ ਦੇ ਕੇ ਮੁਰੀਦ ਸੱਦ ਕੇ ਗੱਲਬਾਤ ਕੀਤੀ, ਮੁਰੀਦ ਨੇ ਪੀਰ ਦੀ ਗੱਲ ਸੁਣ ਕੇ ਬਾਬਾ ਜੀ ਵਾਲੀ ਸਾਰੀ ਵਾਰਤਾ ਕਹਿ ਸੁਣਾਈ। ਸੁਣ ਕੇ ਪੀਰ ਗੁੱਸੇ ਵਿੱਚ ਆ ਗਿਆ। ਕਹਿਣ ਲੱਗਾ, ਜਾ ਕੇ ਵੇਖ, ਜੇ ਉਹ ਚਲਾ ਗਿਆ ਹੈ ਤਾਂ ਠੀਕ ਹੈ, ਜੇ ਨਹੀਂ ਤਾਂ ਇਸ ਵੇਲੇ ਹੀ ਉਸ ਨੂੰ ਤੋਰ ਦੇ। ਉਹ ਗਿਆ, ਜਾ ਕੇ ਬਾਬਾ ਜੀ ਨੂੰ ਕਹਿਣ ਲੱਗਾ, ਸੰਤ ਜੀ ਤੁਸੀਂ ਚਲੇ ਜਾਓ, ਮੇਰੇ ਪੀਰ ਦਾ ਹੁਕਮ ਹੈ। ਸੁਣ ਕੇ ਬਾਬਾ ਜੀ ਬੋਲੇ, ਅਸੀਂ ਤਿੰਨ ਚਾਰ ਦਿਨ ਇੱਥੇ ਰਹਿਣਾ ਹੈ, ਅਜੇ ਨਹੀਂ ਜਾਣਾ। ਸੁਣ ਕੇ ਮੁੜ ਗਿਆ। ਉਸ ਨੇ ਜਾ ਕੇ ਦੱਸਿਆ, ਜੀ ਉਹ ਮੇਰੇ ਤੋਰਿਆਂ ਨਹੀਂ ਜਾਂਦਾ। ਪੀਰ ਨੇ ਫਿਰ ਇੱਕ ਹੋਰ ਚੇਲਾ ਭੇਜਿਆ। ਉਸ ਨੇ ਵੀ ਆ ਕੇ ਕਿਹਾ, ਸੰਤ ਜੀ ਆਪ ਇੱਥੋਂ ਚਲੇ ਜਾਓ।
ਅੱਗੋਂ ਆਪ ਨੇ ਉੱਤਰ ਦਿੱਤਾ, ਪੀਰ ਨੂੰ ਮਿਲੇ ਬਿਨਾਂ ਨਹੀਂ ਜਾਣਾ। ਚੇਲੇ ਨੇ ਕਿਹਾ, ਉਹ ਤਾਂ ਮੁਸਲਮਾਨ ਤੋਂ ਬਿਨਾਂ ਕਿਸੇ ਨਾਲ ਗੱਲਬਾਤ ਕਰਕੇ ਨਹੀਂ ਰਾਜ਼ੀ, ਤੁਸੀਂ ਆਖਦੇ ਹੋ ਪੀਰ ਨੂੰ ਮਿਲਣਾ ਹੈ। ਬਾਬਾ ਜੀ ਨੇ ਕਿਹਾ ਕਿ ਅਸੀਂ ਉਸ ਨੂੰ ਮਿਲਣਾ ਹੈ ਅਤੇ ਅੱਜ ਰਾਤ ਨੂੰ ਮਿਲਣਾ ਹੈ। ਤੂੰ ਉਸ ਨੂੰ ਆਖ ਦੇ ਤੈਨੂੰ ਮਿਲ ਕੇ ਜਾਣਗੇ, ਐਵੇਂ ਨਹੀਂ ਜਾਣਾ। ਉਸ ਨੇ ਜਾ ਕੇ ਪੀਰ ਨੂੰ ਦੱਸਿਆ, ਜੀ ਉਹ ਤਾਂ ਇਉਂ ਬੋਲਦਾ ਹੈ। ਸੁਣ ਕੇ ਪੀਰ ਚੁੱਪ ਰਿਹਾ। ਅੱਧੀ ਰਾਤ ਤੋਂ ਬਾਅਦ ਪੀਰ ਦੇ ਦਰਦ ਸ਼ੁਰੂ ਹੋ ਗਿਆ। ਵੱਧਦਾ ਵੱਧਦਾ ਵੱਧ ਗਿਆ, ਸਹਾਰਿਆ ਨਾ ਗਿਆ। ਐਸਾ ਦੁਖੀ ਹੋਇਆ, ਹਾਏ ਹਾਏ ਕਰੇ। ਫਿਰ ਮੁਰੀਦਾਂ ਨੂੰ ਕਹਿਣ ਲੱਗਾ, ਜਾਓ ਉਹ ਸੰਤ ਨੂੰ ਸੱਦ ਕੇ ਲਿਆਓ। ਇੱਕ ਚੇਲਾ ਗਿਆ, ਬਾਬਾ ਜੀ ਨੂੰ ਜਾ ਦੱਸਿਆ, ਜੀ ਤੁਹਾਨੂੰ ਪੀਰ ਨੇ ਯਾਦ ਕੀਤਾ ਹੈ। ਆਪ ਉਸ ਦੇ ਨਾਲ ਹੋ ਤੁਰੇ। ਜਦੋਂ ਕੋਲ ਗਏ ਪੁੱਛਿਆ, ਪੀਰ ਜੀ ਕੀ ਹਾਲ ਹੈ? ਉਹ ਬੋਲਿਆ, ਜਾਨ ਨਿਕਲਦੀ ਹੈ ਦਰਦ ਨਾਲ, ਰਹਿਮਤ ਕਰੋ। ਬਾਬਾ ਜੀ ਦੇ ਹੱਥ ਵਿੱਚ ਸੋਟੀ ਸੀ, ਉਸ ਦੇ ਪੇਟ ਨਾਲ ਲਾਈ, ਦਰਦ ਬੰਦ ਹੋ ਗਿਆ। ਫਿਰ ਪੁੱਛਿਆ, ਹੁਣ ਕਿਵੇਂ ਹੈ? ਉਹ ਬੋਲਿਆ, ਹੁਣ ਤਾਂ ਦਰਦ ਨਹੀਂ ਹੁੰਦਾ। ਆਪ ਬੋਲੇ, ਅਸੀਂ ਤਾਂ ਹੁਣ ਚੱਲਦੇ ਹਾਂ, ਬਾਕੀ ਗੱਲ ਸਵੇਰੇ ਕਰਾਂਗੇ। ਅਗਲੇ ਦਿਨ ਸਵੇਰੇ ਉਸ ਨੇ ਸੇਵਕ ਭੇਜ ਕੇ ਸਤਿਕਾਰ ਨਾਲ ਕੋਲ ਸੱਦਿਆ ਅਤੇ ਆਪਣੇ ਕੋਲੋਂ ਇੱਕ ਕੱਪੜਾ ਵਿਛਾ ਕੇ ਉੱਪਰ ਬੈਠਾਇਆ। ਉਸ ਨੇ ਪੁੱਛਿਆ, ਕੀ ਨਾਮ ਹੈ ਆਪ ਦਾ? ਆਪ ਬੋਲੇ, ਸਾਡਾ ਨਾਮ ਮਹਾ ਹਰਨਾਮ ਸਿੰਘ ਹੈ। ਪੀਰ ਬੋਲਿਆ, ਜੀ ਮੇਰਾ ਇੱਕ ਕੰਮ ਵਿਗੜ ਗਿਆ ਹੈ। ਆਪ ਬੋਲੇ, ਉਹ ਕਿਹੜਾ? ਪੀਰ ਬੋਲਿਆ, ਮੇਰਾ ਨਿਯਮ ਸੀ ਕਿ ਐਨੇ ਦਿਨ ਲਗਾਤਾਰ ਆਪਣੀ ਬੰਦਗੀ ਦੇ ਦੌਰਾਨ ਆਪਣੇ ਆਸਣ ਉੱਤੇ ਕਿਸੇ ਨੂੰ ਨਹੀਂ ਆਉਣ ਦੇਣਾ, ਪਰ ਦਰਦ ਹੋਣ ਕਰਕੇ ਨਿਯਮ ਟੁੱਟ ਗਿਆ। ਆਪ ਹੱਸ ਕੇ ਬੋਲਿਆ, ਤੂੰ ਕਿਤਨਿਆਂ ਦੇ ਨਿਯਮ ਤੋੜੇ ਹਨ, ਅੱਜ ਤੱਕ ਗਿਣਤੀ ਕਰਕੇ ਵੇਖ। ਪੀਰ ਕਹਿੰਦਾ, ਜੀ ਮੈਂ ਕਿਵੇਂ ਤੋੜੇ? ਤਾਂ ਆਪ ਬੋਲੇ, ਕਿੰਨੇ ਹਿੰਦੂ ਲੋਕ ਮੁਸਲਮਾਨ ਬਣਾਏ, ਯਾਦ ਕਰ। ਉਹ ਦੁਖੀ ਹੋ ਕੇ ਔਲਾਦ ਵੱਲੋਂ, ਘਰ ਵੱਲੋਂ ਤੇਰੇ ਕੋਲ ਆਏ ਇੱਕ ਫੱਕਰ ਜਾਣ ਕੇ, ਪਰ ਤੂੰ ਸਭ ਨੂੰ ਮੁਸਲਮਾਨ ਬਣਨ ਦਾ ਉਪਦੇਸ਼ ਕੀਤਾ। ਕਈ ਤਾਂ ਬਣ ਵੀ ਗਏ ਆਪਣੀ ਗਰਜ ਵਾਸਤੇ। ਕੀ ਉਹਨਾਂ ਦਾ ਕੋਈ ਨਿਯਮ ਨਹੀਂ ਸੀ ਜਿਹੜਾ ਤੂੰ ਤੋੜਿਆ ਹੋਵੇ? ਹੁਣ ਵੀ ਤੇਰੇ ਹੁਕਮ ਨਾਲ ਤੇਰੇ ਮੁਰੀਦ ਕਿਸੇ ਹਿੰਦੂ ਨੂੰ ਤੇਰੇ ਨੇੜੇ ਨਹੀਂ ਹੋਣ ਦਿੰਦੇ। ਐਨੀ ਬੰਦਗੀ ਕਰਕੇ ਮੁਤਸਾਬ ਕਰਨ ਦੀ ਕੀ ਲੋੜ?
ਜੋ ਤੇਰੇ ਮੁਰਸ਼ਿਦ ਨੇ ਤੈਨੂੰ ਦੱਸਿਆ ਹੈ, ਉਹ ਤੂੰ ਕਰ। ਜੇ ਕੋਈ ਤੇਰੀ ਕਰਨੀ ਵੇਖ ਕੇ ਤੇਰੇ ਤੇ ਸ਼ਰਧਾ ਕਰਦਾ ਹੈ, ਤੂੰ ਆਪਣੀ ਤਾਕਤ ਨਾਲ ਉਸ ਦੀ ਦੁਨਿਆਵੀ ਲੋੜ ਪੂਰੀ ਕਰ ਸਕਦਾ ਹੈ। ਜੇ ਕੋਈ ਰੂਹਾਨੀਅਤ ਵਾਲੇ ਜੇ ਕੋਈ ਰੂਹਾਨੀਅਤ ਬਾਰੇ ਸਵਾਲ ਕਰੇ, ਕੁਝ ਮੰਗੇ, ਉਸ ਬੰਦੇ ਦੀ ਸੁਰਤ ਬਿਰਤੀ ਉੱਥੇ ਲੱਗੇ ਹੋਏ ਦੀ ਉੱਚੀ ਕਰ ਦੇ, ਮਨ ਦੀ ਅਵਸਥਾ ਬਦਲ ਦੇ। ਦੀਨ ਬਦਲਾਉਣ ਦੀ ਲੋੜ ਨਹੀਂ। ਜਿੱਥੇ ਬੂਟਾ ਲੱਗਾ ਹੋਵੇ, ਵਧੀਆ ਫੁੱਲਿਆ ਹੋਵੇ, ਉਥੋਂ ਪੁੱਟਣ ਦੀ ਲੋੜ ਨਹੀਂ। ਕੀ ਪਤਾ ਤੇਰਾ ਹੋਰ ਥਾਂ ਲਾਇਆ ਹੋਇਆ ਲੱਗੇ ਕਿ ਨਾ ਲੱਗੇ। ਜੋ ਕੁਝ ਤੂੰ ਕਰ ਰਿਹਾ ਹੈ, ਇਹ ਘਾਟੇ ਵਾਲਾ ਸੌਦਾ ਹੈ। ਬਹੁਤੇ ਮੁਰੀਦ ਬਣਾ ਕੇ ਵੱਡੇ ਤਾਂ ਨਹੀਂ ਬਣੀਦਾ। ਜੀਵਨ ਵਾਲੇ ਥੋੜ੍ਹੇ ਹੀ ਹੁੰਦੇ ਹਨ, ਬਹੁਤੇ ਕਦੇ ਹੋਏ ਵੀ ਨਹੀਂ। ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਬਾਬਾ ਜੀ ਨੇ ਦੱਸਿਆ, ਸਾਡੇ ਗੁਰੂ ਦੇ ਘਰ ਵਿੱਚ ਤਾਂ ਇਉਂ ਹੁਕਮ ਹੈ, ਪ੍ਰਥਮੇ ਮਨ ਪਰਬੋਧੈ ਆਪਣਾ, ਪਾਛੈ ਅਵਰ ਰਿਝਾਵੈ। ਇਹ ਹੁਣ ਵੇਖ ਲਓ, ਆਪਣਾ ਮਨ ਸਮਝਾਉਣ ਲਈ ਕੀ ਕੁਝ ਕਰਨਾ ਪੈਂਦਾ ਹੈ। ਬਾਬਾ ਜੀ ਦੇ ਬਚਨਾਂ ਦਾ ਪੀਰ ਦੇ ਮਨ ਉੱਤੇ ਐਸਾ ਪ੍ਰਭਾਵ ਪਿਆ ਕਿ ਪੀਰ ਨੇ ਆਪਣੇ ਮਨ ਦੀ ਸਾਰੀ ਹਾਲਤ ਬਾਬਾ ਜੀ ਕੋਲ ਖੋਲ੍ਹ ਦਿੱਤੀ। ਨਾਲ ਦੱਸਿਆ, ਜੀ ਮੇਰੇ ਵੱਸ ਦੀ ਕੋਈ ਗੱਲ ਨਹੀਂ, ਬਹੁਤ ਜ਼ੋਰ ਲਾ ਚੁੱਕਾ ਹਾਂ। ਬਾਬਾ ਜੀ ਨੇ ਪੁੱਛਿਆ, ਤੇਰਾ ਮੁਰਸ਼ਿਦ ਕਿੱਥੇ ਹੈ? ਪੀਰ ਬੋਲਿਆ, ਜੀ ਉਹ ਤਾਂ ਵਫਾਤ ਹੋ ਚੁੱਕੇ ਹਨ, ਭਾਵ ਮਰ ਚੁੱਕੇ ਹਨ। ਇਉਂ ਬਚਨ ਕਰਕੇ ਕਹਿਣ ਲੱਗੇ, ਕਲਮਾ ਸੁਣਾ। ਉਸ ਨੇ ਸੁਣਾਇਆ। ਫਿਰ ਬੋਲੇ, ਜਿਸ ਕਲਾਮ ਦੇ ਚਾਲੀਸੇ ਕੀਤੇ ਹਨ, ਉਸੇ ਕਲਾਮ ਦਾ ਹੀ ਆਪਣੇ ਨਿਯਮ ਅਨੁਸਾਰ ਪਾਠ ਸ਼ੁਰੂ ਕਰ ਦੇ, ਫਿਰ ਵੇਖ ਕਿਵੇਂ ਰੰਗ ਲੱਗਦੇ ਹਨ। ਸਤ ਬਚਨ ਕਹਿ ਕੇ ਉਸ ਨੇ ਅਗਲੀ ਸਵੇਰ ਤੋਂ ਹੀ ਸ਼ੁਰੂ ਕਰ ਦਿੱਤਾ। ਇੱਕ ਦੋ ਦਿਨਾਂ ਵਿੱਚ ਹੀ ਮਨ ਦੀ ਅਵਸਥਾ ਹੋਰ ਦੀ ਹੋਰ ਹੋ ਗਈ। ਚੌਥੇ ਦਿਨ ਆਪ ਤੁਰਨ ਨੂੰ ਤਿਆਰ ਹੋਏ ਤਾਂ ਹੱਥ ਜੋੜ ਕੇ ਪੀਰ ਨੇ ਬੇਨਤੀ ਕੀਤੀ, ਰੱਬ ਵਾਲਿਓ, ਤੁਸੀਂ ਸਦਾ ਹੀ ਮੇਰੇ ਕੋਲ ਟਿਕੋ, ਮੈਂ ਆਪ ਦੀ ਖਿਦਮਤ ਕਰਾਂਗਾ। ਆਪ ਬੋਲੇ, ਨਹੀਂ, ਅਸੀਂ ਹੁਣ ਜਾਣਾ ਹੈ। ਬਾਬਾ ਜੀ ਪਾਸ ਇੱਕ ਹੱਥ ਲਿਖਤ ਵੇਖ ਕੇ ਪੁੱਛਣ ਲੱਗਾ, ਹੇ ਸੰਤ ਜੀ, ਆਪ ਜੀ ਪਾਸ ਕਿਹੜੀ ਕਿਤਾਬ ਹੈ? ਬਾਬਾ ਜੀ ਨੇ ਬਚਨ ਕੀਤੇ, ਪੀਰ ਜੀ, ਇਹ ਜਪਜੀ ਸਾਹਿਬ ਦਾ ਗੁਟਕਾ ਸਾਹਿਬ ਹੈ। ਉਹ ਬੋਲਿਆ, ਜੀ ਮੈਨੂੰ ਦੇ ਦਿਓ।
ਬਾਬਾ ਜੀ ਕਹਿਣ ਲੱਗੇ, ਲੈ ਲੈ, ਤੂੰ ਗੁਰਮੁਖੀ ਕਿਵੇਂ ਪੜ੍ਹੇਗਾ? ਉਹ ਬੋਲਿਆ, ਮੈਂ ਗੁਰਮੁਖੀ ਪੜ੍ਹ ਸਕਦਾ ਹਾਂ, ਮੇਰਾ ਪਿੱਛਾ ਪੰਜਾਬ ਦਾ ਹੀ ਹੈ। ਸੋ ਉਸ ਨੇ ਗੁਟਕਾ ਲੈ ਲਿਆ। ਫਿਰ ਬੋਲਿਆ, ਜੀ ਇੱਕ ਰਾਤ ਹੋਰ ਟਿਕੋ। ਬੇਨਤੀ ਮੰਨ ਕੇ ਟਿਕ ਗਏ। ਫਿਰ ਪੀਰ ਨੇ ਗੁਟਕੇ ਵਿੱਚੋਂ ਸ੍ਰੀ ਜਪਜੀ ਸਾਹਿਬ ਦਾ ਪਾਠ ਕੀਤਾ। ਚਿੱਤ ਪ੍ਰਸੰਨ ਹੋ ਗਿਆ। ਬੇਨਤੀ ਕਰਨ ਲੱਗਾ, ਜੇ ਹੁਕਮ ਦਿਓ ਤਾਂ ਮੈਂ ਇਸ ਦਾ ਵੀ ਪਾਠ ਕਰ ਲਿਆ ਕਰਾਂ। ਆਪ ਬੋਲੇ, ਕਰ ਲਿਆ ਕਰ। ਫਿਰ ਉਸ ਨੂੰ ਸ੍ਰੀ ਜਪਜੀ ਸਾਹਿਬ ਦੇ ਪਾਠ ਦੀ ਮਰਿਆਦਾ ਸਮਝਾਈ ਕਿ ਇਸ ਪਾਠ ਨੂੰ ਇਉਂ ਕਰਨਾ ਹੈ। ਫਿਰ ਬੋਲੇ, ਇਹ ਪਾਠ ਸਵਾ ਲੱਖ ਹੋ ਜਾਏ, ਬੇੜਾ ਪਾਰ ਹੋ ਜਾਂਦਾ ਹੈ। ਅਗਲੇ ਦਿਨ ਤੁਰ ਪਏ। ਪੀਰ ਵਿਦਾ ਕਰਨ ਦੂਰ ਤੱਕ ਨਾਲ ਗਿਆ। ਕੁਝ ਅੱਗੇ ਜਾ ਕੇ ਖਲੋ ਗਏ। ਬੋਲੇ, ਪੀਰ ਜੀ ਹੁਣ ਮੁੜ ਜਾਓ, ਜਿਤਨੀ ਦੁਨੀਆ ਨਾਲੋਂ ਪ੍ਰੀਤੀ ਟੁੱਟੇਗੀ ਰੱਬ ਨਾਲ ਵਧੇਗੀ। ਬੰਦਗੀ ਕਰਨ ਦਾ ਵੇਲਾ ਹੋਵੇ, ਕੋਈ ਰੁਕਾਵਟ ਰਸਤੇ ਵਿੱਚ ਆਵੇ, ਉਸ ਦੀ ਪਰਵਾਹ ਨਹੀਂ ਕਰਨੀ। ਬੇਡੀ ਪ੍ਰੀਤ ਮਜੂਰੀ ਮੰਗੈ, ਜੋ ਕਉ ਛਾਨ ਛਵਾਵੈ ਹੋ। ਲੋਗ ਕੁਟੰਬ ਸਭਹੂ ਤੇ ਤੋਰੈ, ਤੋ ਆਪਨ ਬੇਡੀ ਆਵੈ ਹੋ। ਪੀਰ ਜੀ, ਅੰਦਰ ਬਾਹਰ ਰੱਬ ਸਾਰੇ ਹੀ ਹੈ, ਪਰ ਉਸ ਨਾਲ ਜਦੋਂ ਪਿਆਰ ਪੈ ਜਾਵੇ, ਪਿਆਰ ਇੰਨਾ ਹੋਵੇ ਜਿਵੇਂ ਦੱਸਿਆ ਹੈ, ਉਹ ਅੰਦਰੋਂ ਪ੍ਰਤੱਖ ਹੋ ਜਾਂਦਾ ਹੈ। ਬੰਦਗੀ ਨਾਲ ਪਿਆਰ ਕਰੋ, ਇਹੋ ਹੀ ਸਭ ਤੋਂ ਸੁਆਦਲੀ ਵਸਤੂ ਹੈ। ਜਾਓ ਮੁੜੋ, ਬੈਠੋ ਆਪਣੇ ਥਾਂ ਉੱਤੇ। ਪੀਰ ਨੇ ਆਖਰੀ ਵਾਰ ਪੁੱਛਿਆ, ਜੇ ਕਿਤੇ ਮਿਲਣਾ ਹੋਵੇ ਤਾਂ ਕਿੱਥੇ? ਆਪ ਬੋਲੇ, ਸਾਡਾ ਨਾਮ ਮਹਾ ਹਰਨਾਮ ਸਿੰਘ ਰੂਮੀ ਵਾਲੇ ਹੈ, ਜਦੋਂ ਵਕਤ ਆਇਆ ਆਪ ਸੱਦ ਲਵਾਂਗੇ। ਮਹਾਂਪੁਰਖਾਂ ਦੀ ਸੰਗਤ ਦਾ ਇਹ ਫਲ ਹੈ। ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਰਹਾਉ। ਸੋ ਇਸ ਤਰ੍ਹਾਂ ਬਾਬਾ ਜੀ ਨੇ ਪੀਰ ਨੂੰ ਕੱਟੜਪੰਥੀਆਂ ਸ਼ਰਈਆਂ ਤੋਂ ਉੱਚਾ ਚੁੱਕ ਕੇ ਰੱਬ ਵਾਲੇ ਪਾਸੇ ਲਾਇਆ। ਇਹ ਫਕੀਰ ਇੱਕ ਵਾਰ ਭੁੱਚੋ ਵੀ ਦਰਸ਼ਨ ਕਰਨ ਬਾਬਾ ਜੀ ਪਾਸ ਆਇਆ ਸੀ। ਇਸ ਨੂੰ ਬਾਬਾ ਜੀ ਨੇ ਨਾਗਪੁਰ ਵਾਲਾ ਕਹਿ ਕੇ ਸੱਦਿਆ ਸੀ। ਉਹ ਪ੍ਰਸੰਗ ਕਿਸੇ ਅਗਲੇ ਹਿੱਸੇ ਵਿੱਚ ਆਏਗਾ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ।
ਪਿਆਰਿਓ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਕਰ ਲਿਓ ਤਾਂ ਜੋ ਇਹੋ ਜਿਹੀਆਂ ਸਾਖੀਆਂ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਰਸਿਕ ਵੈਰਾਗਨ ਚੈਨਲ ਵਿੱਚ ਮਹਾਂਪੁਰਖਾਂ ਦਾ ਜੀਵਨ, ਮਹਾਂਪੁਰਖਾਂ ਦੀ ਸਾਧ ਸੰਗਤ ਵਿੱਚ ਕੀਤੇ ਗਏ ਕੀਰਤਨ, ਸਾਖੀਆਂ, ਗੁਰਬਾਣੀ ਵਿਚਾਰ ਆਦਿ ਆਪ ਸੁਣ ਸਕਦੇ ਹੋ। ਜੀਵਨੀਆਂ, ਕਵਿਤਾਵਾਂ, ਗੁਰਬਾਣੀ ਵਿਚਾਰ, ਕੀਰਤਨ ਆਦਿ ਨੂੰ ਅਲੱਗ-ਅਲੱਗ ਗਰੁੱਪ ਵਿੱਚ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ ਤਾਂ ਜੋ ਆਪ ਨੂੰ ਲੱਭਣ ਵਿੱਚ ਆਸਾਨੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।